ਕੋਈ ਮਾੜੀ ਮੋਟੀ ਗੱਲ ਨਹੀਂ ਗੀ, ਕਿਸੇ ਦਾ ਨਰਕ ਸਾਂਭਣਾ, ਮੇਨ ਗੱਲ ਕਹਿ ਦਈਏ, ਇਹ ਸਾਂਭਦੇ ਆ ਭੈਣ ਜੀ।
ਮੈਂ ਕੁਛ ਨਹੀਂ ਕਰ ਰਹੀ, ਐਟ ਪ੍ਰੈਜ਼ੈਂਟ ਵਾਹਿਗੁਰੂ ਕਰਾ ਰਹੇ, ਮੈਂ ਕੁਛ ਪਤਾ ਨਹੀਂ ਹਾਂ। ਔਰ ਦੂਸਰੀ ਗੱਲ, ਆਪਾਂ ਉਸ ਮਾਂ ਨੂੰ ਸਾਂਭ ਹੀ ਨਹੀਂ ਸਕਦੇ, ਉਹਦੀ ਵਜ੍ਹਾ ਕਰਕੇ ਆਪਾਂ, ਠੀਕ ਆ, ਉਹੀ ਸ੍ਰਿਸ਼ਟੀ ਦੀ ਕਰਤਾ। ਉਹ ਇੰਨੀ ਪਾਵਰਫੁਲ ਹੁੰਦੀ ਹੈ ਇੱਕ ਲੇਡੀ ਔਰ ਇੱਕ ਮਾਂ ਜਿਹੜੀ ਇੱਕ ਆਦਮੀ ਨੂੰ ਆਪਣੇ ਅੰਦਰ ਸਮਾ ਲੈਂਦੀ ਹੈ ਪੂਰੇ ਦਾ ਪੂਰਾ, ਠੀਕ ਹੈ, ਉਹਦਾ ਤਾਂ ਮੁਕਾਬਲਾ ਨਹੀਂ ਆਪਾਂ ਕੋਈ ਕਰ ਸਕਦੇ। ਤੇ ਉਹਨੂੰ ਅਸੀਂ ਬੜੇ ਵਡਭਾਗੀ ਹਾਂ ਵੀ ਅਸੀਂ ਕਿਸ ਦੀ ਸੇਵਾ ਕਰ ਪਾਉਂਦੇ ਹਾਂ, ਉਸ ਮਾਂ ਦੀਆਂ ਦੁਆਵਾਂ ਲੈ ਪਾਉਂਦੇ ਹਾਂ। ਬਾਕੀ ਇਹ ਸਾਰਾ ਕੁਝ ਵਾਹਿਗੁਰੂ ਕਰਾ ਰਹੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਮੁੱਚੀਆਂ ਸੰਗਤਾਂ ਨੂੰ ਜੀ ਆਇਆਂ ਨੂੰ, ਜੀ ਆਇਆਂ ਨੂੰ। ਸਾਡੇ ਬਹੁਤ ਹੀ ਸਤਿਕਾਰਯੋਗ ਜਿੰਨੀਆਂ ਵੀ ਸੰਗਤਾਂ, ਨਗਰ ਸਰਾਭਾ ਦੀ ਗ੍ਰਾਮ ਪੰਚਾਇਤ, ਗੁਰਦੁਆਰਾ ਸਾਹਿਬ ਦੀ ਸਮੁੱਚੀ ਪ੍ਰਬੰਧਕ ਕਮੇਟੀ, ਸਾਰਿਆਂ ਦਾ ਹੀ ਧੰਨਵਾਦ। ਅਸੀਂ ਸਾਰੇ ਹੀ ਜਿੰਨੀਆਂ ਵੀ ਸੁਸਾਇਟੀਆਂ।